ਸੋ ਹਾਂਜੀ ਵੀ, ਸਵਾਗਤ ਹੈ ਤੁਹਾਡਾ ਅੱਜ ਦੀ ਨਵੀਂ ਵੀਡੀਓ ਵਿੱਚ। ਅੱਜ ਆਪਾਂ ਸਰਬੱਤ ਸਟੱਡ ਫਾਰਮ ਤੇ ਆਏ ਆ, ਘੋੜੀਆਂ ਦਾ ਮੇਲਾ, ਸ੍ਰੀ ਮੁਕਤਸਰ ਸਾਹਿਬ ਦੁਸਹਿਰੇ ਦਾ ਮੇਲਾ, ਤੇ ਬਾਈਆਂ ਤੋਂ ਆਪਾਂ ਸਾਰੀ ਜਾਣਕਾਰੀ ਲੈਣੀ ਹੈ ਘੋੜੇ ਬਾਰੇ। ਹਾਂਜੀ, ਸਤਿ ਸ਼੍ਰੀ ਅਕਾਲ ਬਾਈ।
ਸਤਿ ਸ਼੍ਰੀ ਅਕਾਲ ਬਾਈ ਜੀ।
ਪਹਿਲਾਂ ਆਪਣਾ ਨਾਮ ਦੱਸ ਦਿਓ।
ਨਾਮ ਵੀ ਸਦੀਕ ਸਿੰਘ, ਪਿੰਡ ਰਾਮਗੜ੍ਹ ਚੁੰਗਾ।
ਠੀਕ ਹੈ ਬਾਈ।
ਜ਼ਿਲ੍ਹਾ ਸ਼੍ਰੀ ਮੁਕਤਸਰ ਸਾਹਿਬ।
ਠੀਕ ਹੈ ਬਾਈ। ਇਹ ਘੋੜੇ ਦਾ ਕੀ ਨਾਮ ਹੈ ਵੀ ਆਪਣੇ ਦਾ?
ਇਹ ਘੋੜੇ ਦਾ ਨਾਮ ਵੀ ਗੁਲਬਾਗ।
ਠੀਕ ਹੈ, ਤੇ ਇਹਦੀ ਹਾਈਟ ਕਿੰਨੀ ਹੈ ਵੀਰੇ?
ਹਾਈਟ ਇਹ ਹੋ ਗਈ ਛਿਆਹਠ ਐਂਡ ਛਿਆਸਠ ਇਸ ਟਾਈਮ, ਹਾਂਜੀ।
ਠੀਕ ਹੈ, ਤੇ ਉਮਰ ਕਿੰਨੀ ਹੈ ਬਈ ਇਹਦੀ?
ਉਮਰ ਹੋ ਗਿਆ ਅੱਜ ਚੁਤਾਲੀ, ਚੌਵੀ ਮਹੀਨੇ ਹੋ ਗਏ।
ਠੀਕ ਹੈ ਜੀ।
ਉਮਰ ਇਹਦੀ ਇੰਨੀ ਹੋ ਗਈ ਅੱਜ।
ਠੀਕ ਹੈ, ਤੇ ਇਹ ਕਿਹੜੇ ਘੋੜੇ ਦਾ ਬੱਚਾ ਵੀਰੇ?
ਇਹ ਪਦਮ ਦਾ ਜੀ।
ਠੀਕ ਹੈ, ਤੇ ਇਹਦੀ ਮਾਂ ਕਿਹੜੀ ਹੋਈ?
ਮਾਂ ਇਹਦੀ ਹੈਗੀ ਆ ਸੂਰਿਆ ਲੈਣ ਦੀ।
ਠੀਕ ਹੈ ਜੀ।
ਹਾਂਜੀ।
ਤੇ ਇਹਦੀ ਸਟੱਡ ਸਰਵ ਓਪਨ ਵੀ?
ਓਪਨ ਓਪਨ ਹੀ ਕਰ।
ਕਿੰਨੀ ਫੀਸ ਬਈ?
ਇਹਦੀ ਪੈਂਤੀ ਪੈਂਤੀ ਹਜ਼ਾਰ ਰੱਖੀ ਆ ਵੀ ਇੱਕ ਵਾਰੀ।
ਠੀਕ ਹੈ।
ਹਾਂਜੀ।
ਤੇ ਪਹਿਲਾਂ ਹੋ ਗਈਆਂ ਘੋੜੀਆਂ ਵੀ?
ਇੱਕ ਘੋੜੀ ਮੇਟ ਕਰਵਾਈ ਆ ਪਰਸੋਂ।
ਠੀਕ ਹੈ।
ਨੁਕਰੀ। ਅੱਗੇ।
ਰਿਜ਼ਲਟ ਆਉਣੇ ਆ ਬਈ ਹਜੇ ਤੇ?
ਹਲੇ ਵੀ ਪਰਸੋਂ ਹੀ ਛੱਡਿਆ ਘੋੜੀ ਤੇ।
ਠੀਕ ਹੈ।
ਹਾਂਜੀ।
ਠੀਕ ਹੈ, ਹੁਣੇ ਸਟੱਡ ਸਰਵ ਓਪਨ?
ਹਾਂ, ਓਪਨ ਹੋਣੀ ਕੀਤੀ, ਹਾਂਜੀ।
ਤੇ ਘਰੇ ਹੋਰ ਵੀ ਜਾਨਵਰ ਹੈਗੇ ਆਪਣੇ ਕੋਲ?
ਹਾਂਜੀ, ਹੋਰ ਵੀ ਹੈ।
ਠੀਕ ਹੈ।
ਹਾਂਜੀ।
ਘੋੜੀਆਂ ਮਤਲਬ ਕਿ ਕਿੰਨੇ ਘਰੇ ਆਪਣੇ ਕੋਲ?
ਘੋੜੀਆਂ ਹੈਗੀਆਂ ਪੰਜ ਸੱਤ ਬਈ ਬਈ ਘਰੇ।
ਠੀਕ ਹੈ, ਤੇ ਕਿੰਨੇ ਟਾਈਮ ਤੋਂ ਕਰਦੇ ਕੰਮ ਆਪਾਂ ਬਈ?
ਕਾਫੀ ਟਾਈਮ ਤੋਂ, ਪੰਦਰਾਂ ਕੁ ਸਾਲ ਹੀ ਹੋ ਗਏ।
ਠੀਕ ਹੈ, ਪਹਿਲਾਂ ਤਾਂ ਹੀ ਸ਼ੌਂਕ ਹੈ ਵੀਰੇ ਘੋੜੇ?
ਹਾਂਜੀ ਹਾਂਜੀ ਹਾਂਜੀ।
ਠੀਕ ਹੈ, ਚੰਗੇ ਘੋੜੇ ਜਾਨਵਰ ਘਰੇ ਵੀ ਸਾਰੇ?
ਜਾਨਵਰ ਚੰਗੇ ਆ ਬਈ, ਇੱਕ ਉਹ ਪਦਮ ਦਾ ਬੱਚਾ ਤੇ ਇੱਕ ਆ ਸ਼ਾਨੇ ਹਿੰਦ ਦਾ।
ਠੀਕ ਹੈ। ਠੀਕ ਹੈ।
ਹਾਂਜੀ ਹਾਂਜੀ।
ਮੋਬਾਈਲ ਨੰਬਰ ਬੋਲ ਦਿਓ ਵਿੱਚ ਵੀ ਸਟੱਡ।
ਮੋਬਾਈਲ ਨੰਬਰ, ਹਾਂਜੀ ਹਾਂਜੀ, ਸੱਤ ਸੱਤ ਇੱਕ ਤਿੰਨ ਤਿੰਨ ਅਠਾਹਠ ਚਾਰ ਤੇਈ।
ਸੋ ਹਾਂਜੀ ਵੀ, ਜੇਕਰ ਕਿਸੇ ਨੇ ਘੋੜੀ ਸਟੱਡ ਸਰਵ ਵਾਸਤੇ ਲੈ ਕੇ ਆਉਣੀ ਆ ਤਾਂ ਬਾਈ ਨਾਲ ਨੰਬਰਾਂ ਸੰਪਰਕ ਕਰਕੇ ਤੁਸੀਂ ਆ ਸਕਦੇ ਹੋ। ਬਾਕੀ ਇਹ ਸੀ ਅੱਜ ਦੀ ਵੀਡੀਓ, ਵਧੀਆ ਲੱਗੀ ਲਾਈਕ ਸ਼ੇਅਰ ਜ਼ਰੂਰ ਕਰ ਦਿਓ, ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ ਤਾਂ ਜੋ ਆਉਣ ਵਾਲੀ ਹਰ ਵੀਡੀਓ ਤੁਹਾਡੇ ਤੱਕ ਪਹੁੰਚ ਸਕੇ। ਧੰਨਵਾਦ।